ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਭਾਜੀ ਆਪਣਾ
ਨੌ।
ਕੀ ਨਾਮ ਹੈ ਭਾਜੀ ਆਪਣਾ?
ਨਾਮ ਡਾਕਟਰ ਹਰਜਿੰਦਰ ਸਿੰਘ। ਬਲਾਕ ਲੌਂਗੋਵਾਲ ਦਾ ਪ੍ਰਧਾਨ।
ਅੱਛਾ ਜੀ।
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਰਜਿਸਟਰਡ ਪੰਜਾਬ 295।
ਅੱਛਾ ਜੀ।
ਤੇ ਜੋ ਅਸੀਂ
ਇਹ ਮੈਡੀਕਲ ਕੈਂਪ ਕਿਸ ਵਾਸਤੇ ਲਾਇਆ ਹੋਇਆ ਤੁਹਾਨੇ ਅੱਜ ਉੱਤੇ ਟੋਲ ਪਲਾਜ਼ਾ ਦੇ ਉੱਤੇ?
ਇਹ ਸਾਰੇ ਪੰਜਾਬ 'ਚ ਜਿੱਥੇ ਵੀ ਕਿਸਾਨਾਂ ਦਾ ਸੰਘਰਸ਼ ਚੱਲਦਾ ਹੈ, ਅੱਜ ਤੋਂ ਨਹੀਂ, 1996 97 ਤੋਂ, ਜਿੱਥੇ ਵੀ ਸੰਘਰਸ਼ ਚੱਲਦੇ ਨੇ ਕਿਸਾਨਾਂ ਦੇ, ਗਰੀਬ ਲੋਕਾਂ ਦੇ, ਤਾਂ ਉੱਥੇ ਜਿਹੜੀ ਜਥੇਬੰਦੀ ਹੈ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਰਜਿਸਟਰਡ ਪੰਜਾਬ, ਇਹ ਉੱਥੇ ਜਾ ਕੇ ਮੈਡੀਕਲ ਕੈਂਪ ਲਾਉਂਦੀ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਿੰਨੇ ਦਿਨ ਵੀ ਧਰਨਾ ਚੱਲਦਾ, ਉਨੇ ਦਿਨ ਫ੍ਰੀ ਮੈਡੀਸਨ ਦਿੰਦੀ ਆ, ਲੋਕਾਂ ਦਾ ਵਧੀਆ ਢੰਗ ਨਾਲ ਇਲਾਜ ਕਰਦੀ ਆ।
ਤੇ ਜਿਸ ਤਰ੍ਹਾਂ ਇਹ ਧਰਨੇ ਤੁਸੀਂ ਇਹ ਕੈਂਪ ਲਾਉਂਦੇ ਹੋ, ਇਹਦੇ ਕੋਈ ਪੈਸਾ ਵੀ ਲੈਂਦੇ ਹੋ ਦਵਾਈਆਂ ਦਾ ਕਿਸਾਨਾਂ
ਨਹੀਂ, ਇਹ ਸਾਡੇ ਸਾਰਾ ਕੈਂਪ ਫ੍ਰੀ ਹੈ ਜੀ, ਫ੍ਰੀ ਦਵਾਈ ਹੈ, ਕਿੰਨੀ ਮਰਜ਼ੀ ਸਾਡੀ ਦਵਾਈ ਲੱਗ ਜੇ, ਅਸੀਂ ਲੋਕਾਂ ਦੀ ਫ੍ਰੀ ਸੇਵਾ ਕਰਦੇ ਹਾਂ।
ਤੇ ਇਹ ਧਰਨੇ ਹੁਣ ਤੁਹਾਨੂੰ ਇਹ ਕੈਂਪ ਲੱਗਿਆ, ਕਿੰਨੇ ਦਿਨ ਹੋ ਗਏ ਟੋਲ ਪਲਾਜ਼ਾ ਤੁਹਾਨੂੰ ਲੱਗਿਆ?
ਇਹ ਆਪਾਂ ਨੂੰ 3-4 ਦਿਨ ਹੋ ਗਏ। ਇਹ ਜਿੰਨਾ ਚਿਰ ਧਰਨਾ ਚੱਲੂਗਾ, ਓਨਾ ਦਿਨ ਇਹ ਕੈਂਪ ਇੱਥੇ ਰਹੂਗਾ।
ਅੱਛਾ ਜੀ। ਤੇ ਇਸ ਕੈਂਪ ਦੇ ਮਾਧਿਅਮ ਨਾਲ ਤੁਸੀਂ ਇਹ ਜਿਹੜਾ ਆਰਡੀਨੈਂਸ ਲੱਗਿਆ, ਉਹਦੇ ਤੁਸੀਂ ਉਸਦੇ ਬਾਰੇ ਵੀ ਤੁਸੀਂ ਕਹੋਗੇ ਕੁਛ?
ਹਾਂਜੀ ਹਾਂ, ਆਰਡੀਨੈਂਸ ਸਾਡੇ ਸਾਰਿਆਂ ਦੀ ਲੱਗਿਆ ਹੋਇਆ ਹੈ। ਇਹ ਸਾਰਿਆਂ ਦੀ ਆਰਡੀਨੈਂਸ, ਸਾਰੀਆਂ ਜਥੇਬੰਦੀਆਂ, ਸਾਰੇ ਲੋਕ ਜਿੰਨੇ ਹੈਗੇ ਨੇ, ਗਰੀਬ ਲੋਕ, ਅਮੀਰ ਲੋਕ, ਸਾਰੇ ਵਿਰੋਧ ਕਰ ਰਹੇ ਨੇ। ਆਰਡੀਨੈਂਸ ਬਹੁਤ ਭੈੜੇ ਨੇ, ਬਹੁਤ ਖਤਰਨਾਕ ਨੇ। ਨਾ ਸਾਡੀਆਂ ਦੁਕਾਨਾਂ ਚੱਲਣਗੀਆਂ, ਨਾ ਸਾਡਾ ਕਿਸਾਨ ਰਹਿਣਾ, ਨਾ ਮਜ਼ਦੂਰ ਰਹਿਣਾ, ਇੱਥੇ ਕੁਝ ਨਹੀਂ ਰਹਿਣਾ ਜੀ ਆਰਡੀਨੈਂਸ ਚੱਲ। ਅਸੀਂ ਬੇਰੁਜ਼ਗਾਰ ਹੋ ਜਾਵਾਂਗੇ, ਵਿਹਲੇ ਹੋ ਜਾਵਾਂਗੇ।
ਤੇ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੋਦੀ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਜਾਂ ਤਾਂ ਇਹਦੀ ਸੋਧ ਕਰ ਦਿਓ, ਇਹਦੇ ਵੀ ਕੁਝ ਲੈਣਾ ਜਿਹੜੀਆਂ ਕਹਿੰਦੀ ਹੈ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ, ਉਹ ਸੋਧ ਕਰ ਦਿਓ, ਨਹੀਂ ਇਹਨੂੰ ਵਾਪਸ ਲੈ ਲਓ।
ਤੇ ਹੋਰ ਅਪੀਲ ਕੀ ਕਰਨਾ ਚਾਹੋਗੇ? ਜਿਸ ਤਰ੍ਹਾਂ ਵੀ ਹੁਣ ਕਰੋਨਾ ਵਾਇਰਸ ਚੱਲ ਰਿਹਾ ਸੀ ਤੇ ਹੁਣ ਇਹ ਦੂਰ ਹੁੰਦਾ ਜਾ ਰਿਹਾ ਹੈ, ਇਹ ਮੈਡੀਸਿਨ ਐਸੋਸੀਏਸ਼ਨ ਦੇ ਵੱਲੋਂ ਹੀ ਹੋਇਆ ਹੋਇਆ ਦਵਾਈਆਂ ਨਾਲ ਸਹੀ?
ਹਾਂਜੀ ਹਾਂ, ਅਸੀਂ ਜੋ ਇਹ ਵੀ ਸੁਣ ਲਓ ਗੱਲ, ਜੋ 23 ਮਾਰਚ ਤੋਂ ਕਰੋਨਾ ਚੱਲਿਆ ਹੈ, ਅਸੀਂ ਲੋਕਾਂ ਦੀ ਦਿਨ ਰਾਤ ਸੇਵਾ ਕਰੀ ਹੈ। ਆਰਐਮਪੀ ਡਾਕਟਰ ਜੋ ਮੈਡੀਕਲ ਪ੍ਰੈਕਟੀਸ਼ਨਰ ਹੈਗੇ ਨੇ ਪੰਜਾਬ ਦੇ ਵਿੱਚ, ਉਹਨਾਂ ਨੇ ਦਿਨ ਰਾਤ ਦੁਕਾਨਾਂ ਖੋਲ੍ਹੀਆਂ ਨੇ। ਵੱਡੇ ਡਾਕਟਰਾਂ ਸਾਰਿਆਂ ਨੇ ਆਪਣੇ ਦੁਕਾਨਾਂ ਬੰਦ ਕਰਕੇ ਮੂਹਰੇ ਫੱਟੇ ਲਾਤੇ ਸੀ, ਰੱਸੀਆਂ ਬੰਨ੍ਹਤੀਆਂ ਸੀ, ਪਰ ਸਾਡੀ ਜਥੇਬੰਦੀ ਇੱਕੋ ਜਥੇਬੰਦੀ ਹੈ ਭਾਰਤ 'ਚ ਜਿਹੜੀ ਗਰੀਬ ਲੋਕਾਂ ਨੂੰ ਹੁਣ ਤੱਕ ਦਵਾਈ ਦਿੰਦੀ ਹੈ। ਕਰੋਨਾ ਤੋਂ ਡਰੇ ਨਹੀਂ, ਕਰੋਨਾ ਦਾ ਸਖਤ ਮੁਕਾਬਲਾ ਕਰਿਆ, ਲੋਕਾਂ ਨੂੰ ਸਮਝਾਇਆ ਵੀ ਤੋਂ ਬਚੋ।
ਚਲੋ ਠੀਕ ਹੈ ਭਾਜੀ।
Thank you.